ਆਗੇ ਫਿਰਤੇ ਜੇ ਪਾਈਏ ਜੋਗ, ਬਣ ਕਾ ਮਿਰਗ ਮੁਕਤ ਸਭ ਹੋਗ। ਕਹਿੰਦੇ ਜੇ ਨੰਗੇ ਫਿਰ ਕੇ ਮੁਕਤੀ ਜੋਗ ਪ੍ਰਾਪਤ ਹੋ ਜੋ, ਜੰਗਲ ਦੇ ਮਿਰਗ ਸਾਰੇ ਨੰਗੇ ਹੀ ਫਿਰਦੇ ਨੇ। ਇਹ ਮਿੱਠੀ ਗੱਲ ਹੈ ਮੂੰਹ ਦੀ, ਚੰਗੀ ਮਿੱਠੀ ਹੈ। ਉਹ ਜਿਨ੍ਹਾਂ ਦੇ ਸੰਤਾਂ ਦੇ ਪੈਰ ਪੂਜਦੇ ਨੇ ਉਹਨਾਂ ਨੂੰ ਤਾਂ ਮਿਰਗ ਕਹਿ ਦਿੱਤਾ ਜਾਂਦਾ। ਬੜੀਆਂ ਕੌੜੀਆਂ ਗੱਲਾਂ ਨੇ ਇਹ, ਤਾਂ ਖਿਲਾਫ ਨੇ ਉਹਨਾਂ ਤੇ। ਛਿੱਤਰ ਪਰੇਡ ਬਹੁਤ ਕੀਤੀ ਹੋਈ ਹੈ ਉੱਥੇ ਪਖੰਡ ਵਾਸਤੇ।
ਮਾਰਵਾੜ ਜੈਸੇ ਨੀਰ ਬਾਲਹਾ ਬੇਲ ਬਾਲਹਾ ਕਰਹਲਾ, ਜਿਉ ਕਰੰਕ ਜਿਉ ਕਰੰਕ ਨਿਸਨਾਦ ਬਾਲਹਾ ਤੂੰ ਮੇਰੇ ਮਨ ਰਾਮਈਆ। ਮਾਰਵਾੜ ਜੈਸੇ ਨੀਰ ਬਾਲਹਾ ਬੇਲ ਬਾਲਹਾ ਕਰਹਲਾ,
ਹਾਂ, ਮਾਰਵਾੜ ਦਾ ਇਲਾਕਾ ਇੱਕ ਰਾਜਸਥਾਨ 'ਚ, ਮਾਰਵਾੜ ਜੈਸੇ ਨੀਰ ਬਾਲਹਾ, ਉੱਥੇ ਬਾਰਿਸ਼ ਨਹੀਂ ਹੁੰਦੀ, ਪਾਣੀ ਦੀ ਬਹੁਤ ਜ਼ਿਆਦਾ ਉੱਥੇ ਕੀਮਤ ਹੈ। ਦੁੱਧ ਨਾਲ ਪਾਣੀ ਦੀ ਜ਼ਿਆਦਾ ਕੀਮਤ ਸਮਝਦੇ ਨੇ ਲੋਕ ਉੱਥੇ। ਦੁੱਧ ਬਿਨਾਂ ਸਰ ਜਾਂਦਾ, ਪਾਣੀ ਬਿਨਾਂ ਸਰਦਾ ਨਹੀਂ ਹੈ। ਮਾਰਵਾੜ ਦੇ ਇਲਾਕੇ 'ਚ ਮੈਂ ਜਿਹੜਾ ਪਾਣੀ ਹੈ ਨਾ, ਲੋਕਾਂ ਨੂੰ ਪਾਣੀ ਨਾਲ ਲੋਕਾਂ ਪਾਣੀ ਦੀ ਕਦਰ ਹੈ, ਮੈਂ ਕਹਿ ਲਓ ਪਾਲਾ ਦਾ ਕਦਰ ਹੈ ਲੋਕਾਂ ਨੂੰ ਪਾਣੀ ਦੀ। ਪਾਣੀ ਨੂੰ ਲੋਕ ਚੰਗਾ ਸਮਝਦੇ ਨੇ, ਪਾਣੀ ਦੀ ਬਹੁਤ ਜ਼ਿਆਦਾ ਲੋੜ ਮਹਿਸੂਸ ਕਰਦੇ ਨੇ। ਮਾਰਵਾੜ ਜੈਸੇ ਨੀਰ ਬਾਲਹਾ,
ਬੇਲ ਬਾਲਹਾ ਕਰਹਲਾ,
ਬੇਲ ਬਾਲਹਾ ਕਰ ਹਲ। ਜਿਹੜੀ ਬੇਲ ਹੁੰਦੀ ਹੈ ਨਾ ਦਰਖਤਾਂ ਤੇ ਚੜ੍ਹੀ ਹੋਈ, ਨਾ ਵੀ ਹੋਵੇ ਚਾਹੇ ਜ਼ਮੀਨ ਤੇ ਫੈਲੀ ਹੋਵੇ ਬੇਲ। ਮਾਰਵਾੜ ਦਾ ਇਲਾਕਾ ਜਿਹੜਾ ਹੈਗਾ ਉੱਥੇ ਊਠ ਜ਼ਿਆਦਾ ਹੁੰਦੇ ਨੇ, ਬੇਲਾਂ ਖੁਸ਼ਕ ਇਲਾਕੇ ਜ਼ਿਆਦਾ ਹੁੰਦੀਆਂ ਨੇ। ਜਿਹੜਾ ਖੁਸ਼ਕ ਇਲਾਕਾ ਹੋਵੇ ਨਾ ਉੱਥੇ ਬੇਲ ਜ਼ਿਆਦਾ ਹੁੰਦੀ ਹੈ। ਜਿੱਥੇ ਜਿਹੜੀ ਚੀਜ਼ ਦੀ ਖੁਰਾਕ ਹੈ ਉੱਥੇ ਉਹ ਚੀਜ਼ ਪੈਦਾ ਵੀ ਕੀਤੀ ਹੈ ਪਰਮੇਸ਼ਰ ਨੇ, ਉਹੀ ਚੀਜ਼ ਹੋਊ ਜਿੱਥੇ ਉਹਦੀ ਖੁਰਾਕ ਹੈ। ਊਠ ਬੇਲ ਨੂੰ ਬਹੁਤ ਪਸੰਦ ਕਰਦਾ ਹੈ, ਬੇਲ ਦੀ ਇੱਛਾ ਰੱਖਦਾ ਹਰ ਵਕਤ, ਰੋਜ਼ ਬੇਲ ਖਾਣ ਨੂੰ ਦੇਈ ਜਾਓ। ਜਿਵੇਂ ਅੰਨ ਅਸੀਂ ਰੋਜ਼ ਖਾ ਸਕਦੇ ਹਾਂ, ਹੋਰ ਚੀਜ਼ ਰੋਜ਼ ਖਾਣੀ ਮੁਸ਼ਕਲ ਹੈ। ਅੰਨ ਨੂੰ ਛੱਡ ਕੇ ਜਿਹੜੇ ਕੋਈ ਸਾਗ ਸਬਜ਼ੀ ਜਾਂ ਫਲ ਖਾਂਦੇ ਨੇ ਸੰਤ, ਉਹ ਫਲ ਖਾਣ ਨੂੰ ਉਹ ਤਪ ਸਮਝਦੇ ਨੇ ਵੀ ਖਾਧਾ ਨਹੀਂ ਜਾਂਦਾ ਫਲ ਰੋਜ਼। ਅੰਨ ਨੂੰ ਛੱਡ ਦਿੰਦੇ ਨੇ ਇਸ ਕਰਕੇ ਵੀ ਉਹ ਮੁਸ਼ਕਲ ਹੈ ਖਾਣਾ, ਮੁਸ਼ਕਲ ਕੰਮ ਕਰਦੇ ਨੇ ਧਰਮ ਦੇ ਨਾਂ 'ਤੇ।
ਹਾਲਾਂਕਿ ਧਰਮ ਮੁਸ਼ਕਲ ਪੈਦਾ ਕਰਨ ਵਾਲੇ ਨਹੀਂ, ਧਰਮ ਮੁਸ਼ਕਲ ਦਾ ਹੱਲ ਹੈ। ਮੁਸ਼ਕਲਾਂ ਤਾਂ ਸਾਰਾ ਮੁਸ਼ਕਲਾਂ ਦਾ ਭਰੀ ਹੋਈ ਤੇ ਜ਼ਿੰਦਗੀ ਹੈ ਸਾਰੀ। ਜ਼ਿੰਦਗੀ ਹੈ ਹੀ ਮੁਸ਼ਕਲਾਂ ਦੀ ਭਰੀ ਹੋਈ। ਇਹਨਾਂ ਮੁਸ਼ਕਲਾਂ ਤੋਂ ਛੁਟਕਾਰਾ ਪਾਉਣ ਖਾਤਰ ਧਰਮ ਦਾ ਸਹਾਰਾ, ਜੇ ਧਰਮ ਧਾਰਨ ਕਰਕੇ ਹੀ ਹੋਰ ਮੁਸ਼ਕਲ ਪੈਦਾ ਕਰ ਲਈ, ਜਿਵੇਂ ਤਪ ਲੋਕ ਕਰਦੇ ਨੇ, ਉਹ ਧਰਮ ਨਹੀਂ ਰਹਿ ਜਾਂਦਾ ਫਿਰ, ਉਹ ਬੇਵਕੂਫੀ ਹੈ। ਉਹ ਧਰਮ ਮੁਸ਼ਕਲਾਂ ਦਾ ਇਲਾਜ ਹੈ ਜਾਂ ਮੁਸ਼ਕਲਾਂ ਪੈਦਾ ਕਰਨ ਵਾਲੀ ਚੀਜ਼ ਹੈ ਧਰਮ? ਉਹ ਅਲੱਗ ਪੱਖ ਹੈ ਇੱਕ, ਕਿਉਂਕਿ ਜਿਵੇਂ ਫਲੋਹਾਰ ਲੋਕ ਕਰਦੇ ਨੇ ਉਹਨਾਂ ਦੀ ਗੱਲ ਹੈ। ਪਰ ਊਠ ਤਾਂ ਬੇਲ ਨੂੰ ਚਾਹੁੰਦਾ ਖਾਣਾ, ਜੋ ਚੀਜ਼ ਇੱਛਾ ਰੱਖਦਾ ਉਹਨੂੰ ਉਹ ਮਿਲੇ, ਉਹ ਪਿਛਲੇ ਤਪ ਦੀ ਨਿਸ਼ਾਨੀ ਹੈ ਸਗੋਂ ਉਹਦੇ ਕੋਲ। ਤੁਸੀਂ ਉਹ ਖਾਂਦੇ ਨਹੀਂ ਜਿਹੜੀ ਦਿੱਤੀ ਹੋਈ ਹੈ ਉਹਨੂੰ। ਇਹੋ ਜਿਹਾ ਤਪ ਹੁਕਮ ਦਾ ਵਿਰੋਧ ਹੈ, ਇਹੋ ਜਿਹੀ ਭਗਤੀ ਹੁਕਮ ਦਾ ਵਿਰੋਧ ਹੈ ਸਗੋਂ। ਜਿੰਨਾ ਸੁੱਖ ਦਿੱਤਾ ਓਨਾ ਤਾਂ ਲੈ ਲਓ, ਹੋਰ ਸੁੱਖ ਮੰਗ ਲਓ, ਹੋਰ ਸੁੱਖ ਮੰਗ ਲਓ, ਬਾਕੀ ਦਿੱਤਾ ਹੋਇਆ ਤਾਂ ਲੈ ਲਓ। ਤੁਸੀਂ ਤਾਂ ਦਿੱਤਾ ਸੁੱਖ ਵੀ ਤਿਆਗਤਾ, ਫਿਰ ਤੁਹਾਨੂੰ ਹੋਰ ਦਊਗਾ ਤੇ ਜਿੰਨਾ ਕੁ ਸੁੱਖ ਦਿੱਤਾ, ਜੇ ਉਹੀ ਨਹੀਂ ਤੁਸੀਂ ਪਾਉਂਦੇ, ਸਿਆਲ ਦਾ ਮਹੀਨਾ ਤਾਂ ਉਹਨੂੰ ਜੁੱਤੀ ਦੇ ਦਿੱਤੀ ਪਰਮੇਸ਼ਰ ਨੇ ਪਾਉਣ ਨੂੰ, ਵੀ ਧਰਤੀ ਠੰਡੀ ਹੈ। ਜੇ ਤੁਸੀਂ ਜੁੱਤੀ ਉਹ ਨਹੀਂ ਪਾਉਂਦੇ, ਤੁਹਾਨੂੰ ਜਰਾਬਾਂ ਕਾਹਦੇ ਦੇ ਦੂ? ਜੁੱਤੀ ਤਾਂ ਪਾਉਂਦੇ ਨਹੀਂ, ਜੁੱਤੀ 'ਚ ਵੀ ਠੰਡ ਲੱਗੂਗੀ ਜੇ ਜ਼ਿਆਦਾ ਸਰਦੀ ਹੈ। ਉਹ ਜਰਾਬਾਂ ਕਾਹਦੇ ਦਊ ਤੁਹਾਨੂੰ, ਜੁੱਤੀ ਤਾਂ ਪਾਉਂਦੇ ਨਹੀਂ। ਉਹ ਕਹਿੰਦਾ ਦਫਾ ਹੋਣ ਦੇ, ਇਹ ਤਾਂ ਮੂਰਖ ਨੇ, ਇਹ ਮੂਰਖ ਨੇ। ਹਠ ਯੋਗ ਮੂਰਖਤਾ ਦੀ ਭਗਤੀ ਹੈ, ਹਠ ਯੋਗ ਮੂਰਖਤਾ ਦੀ ਭਗਤੀ ਹੈ। ਮੂਰਖਾਂ ਨੂੰ ਸੁੱਖ ਦੀ ਕੀ ਲੋੜ ਹੈ? ਬਨਾਰਸੀ ਟੋਪੀਆਂ ਬਾਂਦਰਾਂ ਨੂੰ ਨਹੀਂ ਦੇਈਦੀਆਂ ਹੁੰਦੀਆਂ, ਇਹ ਬਾਂਦਰ ਨੇ, ਬਨਾਰਸੀ ਟੋਪੀ ਨਹੀਂ ਇਹਨੂੰ ਦੇਣ ਦੀ ਲੋੜ। ਹਾਂ, ਊਠ ਜਾਨਵਰ ਹੈ, ਊਠ ਜਾਨਵਰ ਹੈ, ਉਹਦੀ ਰੁਚੀ ਹੈ, ਉਹਦਾ ਸਰੀਰ ਐਸਾ ਬਣਾਇਆ, ਬੇਲ ਖਾ ਕੇ ਉਹਨੂੰ ਪੂਰੀ ਐਨਰਜੀ ਮਿਲਦੀ ਹੈ।
ਬੇਲ ਬਾਲਹਾ ਕਰਹਲਾ।
ਸਰੀਰ ਉਹਦਾ ਕਦੇ ਵੀ ਨਹੀਂ ਚਾਹੁੰਦਾ ਵੀ ਬੇਲ ਨਾ ਮਿਲੇ। ਪਾਣੀ ਕਦੇ ਵੀ ਨਹੀਂ ਚਾਹੁੰਦਾ ਸਾਰੀ ਜ਼ਿੰਦਗੀ ਆਦਮੀ ਨਾ ਮਿਲੇ, ਤੇ ਪਾਣੀ ਨੂੰ ਕੋਈ ਤਿਆਗ ਦੇਵੇ। ਅੰਨ ਸਾਰੀ ਜ਼ਿੰਦਗੀ ਕੋਈ ਵੀ ਨਹੀਂ ਚਾਹੁੰਦਾ ਮੈਨੂੰ ਨਾ ਮਿਲੇ। ਇਸ ਕਰਕੇ ਗੁਰਬਾਣੀ ਛਾੜ ਅੰਨ ਜੋ ਕਰੇ ਪਖੰਡ, ਇਹ ਪਖੰਡ ਹੈ, ਧਰਮ ਨਹੀਂ ਹੈ।
ਫਲੋਹਾਰੀ ਕਰਨਾ ਪਖੰਡ ਹੈ, ਧਰਮ ਨਹੀਂ ਹੈ। ਪੁੱਠੇ ਲਟਕਣਾ ਪਖੰਡ ਹੈ, ਧਰਮ ਨਹੀਂ ਹੈ। ਖੜੇ ਹੀ ਰਹਿਣਾ, ਤਪ ਕਰਨਾ ਪਖੰਡ ਹੈ, ਧਰਮ ਨਹੀਂ ਹੈ। ਇਹਨਾਂ ਨੂੰ ਕਿਹਾ ਕਰਮ ਧਰਮ ਪਾਖੰਡ ਜੇ ਦੀਸੈ, ਇਹ ਸਾਰੇ ਪਖੰਡ ਨੇ। ਗੁਰਬਾਣੀ ਇਹਨਾਂ ਨੂੰ ਪਖੰਡ ਕਹਿ ਦਿੱਤਾ। ਪਖੰਡ ਕੌਣ ਕਰਦੇ ਨੇ? ਮੂਰਖ, ਧੋਖਾ ਦੇਣ ਵਾਸਤੇ ਲੋਕਾਂ ਨੂੰ। ਸਾਨੂੰ ਲੋਕ ਕਹਿਣ ਧਾਰਮਿਕ ਹੈ। ਤਿਨ ਜਮ ਜਾਗਾਤੀ ਲੂਟੈ, ਇਹਦਾ ਕੋਈ ਮੁੱਲ ਨਹੀਂ ਪੈਂਦਾ। ਇਹ ਭਰਮ ਨੇ ਲੁੱਟ ਲਏ, ਭਰਮ ਗਿਆਨ ਹੈ। ਜਮ ਜਾਗਾਤੀ ਕੁਛ ਨਹੀਂ, ਇਹ ਭਰਮ ਦੀ ਭੇਟ ਚੜ੍ਹ ਗਏ ਤੁਹਾਡੇ। ਭਰਮ ਹੋਰ ਮਿਲ ਗਿਆ, ਇਹਦੇ ਵੱਟੇ ਭਰਮ ਹੀ ਮਿਲਦਾ, ਹੋਰ ਕੁਛ ਨਹੀਂ ਹੁੰਦਾ। ਭਰਮ ਹੋਰ ਗਾੜਾ ਹੋ ਜਾਂਦਾ। ਹਾਂ, ਬੇਲ ਜੈ
ਬੇਲ ਬਾਲਹਾ ਕਰਹਲਾ।
ਬੇਲ ਵਾਲਹਾ ਕਰਹਲਾ, ਬੇਲ ਜਿਹੜੀ ਹੈ ਊਠ ਦੇ ਮਨ ਭਾਉਂਦੀ ਵਸਤੂ ਹੈ, ਹਰ ਵਕਤ ਚਾਹੁੰਦਾ ਉਹ, ਉਹਨੂੰ ਚੰਗੀ ਲੱਗਦੀ ਹੈ। ਹਾਂ,
ਜਿਉ ਕੁਰੰਕ ਨਿਸਨਾਦ ਬਾਲਹਾ, ਤਿਉ ਮੇਰੇ ਮਨ ਰਾਮਾ ਰਾਮਈਆ।
ਜਿਉ ਕੁਰੰਕ ਨਿਸਨਾਦ ਵਾਹਲਾ, ਨਿਸ ਲਫ਼ਜ਼ ਵਰਤਿਆ, ਦਿਨ ਨੂੰ ਨਹੀਂ ਨਾ ਚੰਗਾ ਲੱਗਦਾ ਉਹਨੂੰ, ਰਾਤ ਨੂੰ ਚੰਗਾ ਲੱਗਦਾ।
ਕੁਰੰਕ ਨੂੰ
ਹਾਂ, ਦਿਨ ਨੂੰ ਤਾਂ ਉਹਨੂੰ ਪਤਾ ਜੇ ਮੇਰਾ ਧਿਆਨ ਕਿਤੇ ਚਲੇ ਗਿਆ ਸ਼ਿਕਾਰੀ ਹੋਊ ਗਲ ਤੇ ਫੜ ਲੂ, ਇੰਨੀ ਤਾਂ ਉਹਨੂੰ ਵੀ ਸਮਝ ਹੈ। ਜਿਉਂ ਕੁਰੰਕ, ਕੁਰੰਕ ਹੁੰਦਾ ਹਿਰਨ ਨਹੀਂ ਹੁੰਦਾ, ਅਸਲ 'ਚ ਬਾਰਾਂ ਸਿੰਘਾਂ ਹੁੰਦਾ ਹੈ,
ਹਿਰਨ ਬਾਰਾਂ ਸੰਗਾ
ਮਿਰਗ ਨਹੀਂ ਹੁੰਦਾ। ਮਿਰਗ ਨੂੰ ਨਹੀਂ, ਬਾਰਾਂ ਸਿੰਘਾਂ ਹੁੰਦਾ। ਮਿਰਗ ਦੀ ਉਹ ਨਸਲ ਹੈ, ਉਹ ਵੀ ਵੱਡੀ ਨਸਲ ਹੈ ਮਿਰਗ ਦੀ। ਜਿਉਂ ਕਰੰਕ ਨਿਸ ਰਾਤ ਦੇ ਵੇਲੇ ਨਾਦ ਬਾਲਹਾ, ਤੈਸੇ ਮੇਰੇ ਮਨ ਰਮਈਆ।
ਰਾਮਈਆ।
ਉਹਨੂੰ ਮਿਰਗ ਨੂੰ ਨਾਦ ਜੇ ਸੁਣ ਜਵੇ ਤਾਂ ਉਧਰ ਧਿਆਨ ਕੱਟ ਲੈਂਦਾ, ਚਾਹੇ ਉਹਨੂੰ ਗਰਦਨ ਲੱਤ ਤੇ ਫੜ ਲਓ ਆ ਕੇ, ਚੁੱਪ ਕਰਕੇ ਹੌਲੀ ਹੌਲੀ ਆ ਆ ਕੇ ਨਾ ਬੈਠ ਕੇ ਉਹਨੂੰ ਲੱਤ ਤੇ ਫੜ ਲਵੇ, ਉਹਨੂੰ ਪਤਾ ਹੀ ਨਹੀਂ ਲੱਗਦਾ, ਉਹ ਧਿਆਨ ਉਧਰ ਚਲੇ ਜਾਂਦਾ। ਬੰਦੇ ਦਾ ਪੈਰਾਂ ਦੀ ਆਵਾਜ਼ ਉਹਨੂੰ ਸੁਣਦੀ ਉਹ ਨਹੀਂ, ਕਿ ਉਹਦਾ ਧਿਆਨ ਨਹੀਂ ਹੁੰਦਾ। ਨੇੜੇ ਦੀ ਆਵਾਜ਼ ਸੁਣਦੀ ਨਹੀਂ, ਦੂਰ ਦੀ ਸੁਣਦੀ ਹੈ। ਕੀ ਮਤਲਬ ਹੋਇਆ ਭਲਾ ਇਹਦਾ? ਸੱਚਖੰਡ ਦੀ ਆਵਾਜ਼ ਸੁਣਦੀ ਹੈ ਭਗਤ ਨੂੰ, ਨੇੜੇ ਦੀ ਨਹੀਂ ਸੁਣਦੀ, ਆਲੇ ਦੁਆਲੇ ਦਾ ਰੌਲਾ ਸੁਣਦਾ ਹੀ ਨਹੀਂ। ਢੋਲ ਵੱਜੀ ਜਾਣ ਚਾਹੇ, ਫਿਰ ਭੋਰੇ 'ਚ ਵੜਨ ਦੀ ਕੀ ਲੋੜ ਸੀ ਬਈ? ਜਿਹੜੇ ਭੋਰੇ 'ਚ ਵੜਦੇ ਨੇ ਉਹ ਕਹਿੰਦੇ ਉਹਦੀ ਕੀ ਲੋੜ ਪੈ ਗਈ? ਕਬੀਰ ਖੱਡੀ ਚਲਾਉਂਦਾ, ਖੱਡੀ ਦਾ ਖੜਕਾ ਨਹੀਂ ਹੁੰਦਾ, ਖੱਡੀ ਦਾ ਖੜਕਾ ਹੁੰਦਾ, ਉਹਨੂੰ ਡਿਸਟਰਬ ਖੜਕਾ ਨਹੀਂ ਕਰ ਰਿਹਾ।
ਖੱਡੀ ਦਾ ਖੜਕਾ ਨੂੰ ਉਹ ਜਿਹੜਾ ਨਾਦ ਨਾਲ ਧਿਆਨ ਹੈ ਉਹਦੇ 'ਚ ਡਿਸਟਰਬੈਂਸ ਨਹੀਂ ਪੈਦਾ ਕਰ ਰਿਹਾ। ਸੰਤ ਬੜਿਆ ਭੋਰੇ 'ਚ ਮਾਲਾ ਫੇਰਦਾ, ਉਹਨੂੰ ਡਿਸਟਰਬ ਕਰ ਰਿਹਾ। ਜੇ ਬੱਚੇ ਵੀ ਬੋਲਦੇ ਨੇ, ਉਹ ਪਖੰਡ ਹੈ, ਉਹ ਧਰਮ ਨਹੀਂ ਹੈਗਾ। ਉਹ ਕਰਮ ਧਰਮ ਪਖੰਡ ਇਸ ਤਰੀਕੇ ਨਾਲ ਨੇ। ਇਹਨਾਂ ਦੇ ਵਿੱਚ ਕੁਝ ਹੋਰ ਹੈ, ਥੱਲੇ ਦੀ ਤਹਿ 'ਚ ਕੁਝ ਹੋਰ ਹੁੰਦਾ। ਇਹ ਜਿਹੜੀਆਂ ਗੱਲਾਂ ਕਹਿਤੀਆਂ, ਮਿਰਗ ਦੀ ਗੱਲ ਕਰਤੀ, ਕੀ ਮਤਲਬ ਰਿਹਾ ਭਲਾ ਇਹਦਾ? ਗੁਰਬਾਣੀ ਦੀ ਜਿਹੜੀ ਗਹਿਰਾਈ ਹੈ ਉਹਦੇ ਵਿੱਚ ਕੁਝ ਹੋਰ ਹੈ, ਉੱਪਰ ਉੱਪਰ ਕੁਝ ਗੱਲ ਹੋਰ ਹੈ। ਉੱਪਰ ਤਾਂ ਲੱਸੀ ਹੋਈ ਹੈ ਜਿਹੜੀ ਪੀਤੀ ਹੈ ਤੁਸੀਂ, ਜਿਹੜੀ ਲੋਕ ਪੀਂਦੇ ਨੇ ਅੱਜ ਸਹੀ। ਉਹਨੂੰ ਨਾਦ ਸੁਣਦਾ ਦੋ ਕਿਲੋਮੀਟਰ ਤੋਂ ਮਿਰਗ ਨੂੰ। ਨੇੜੇ ਆਦਮੀ ਆ ਰਿਹਾ ਹੌਲੀ ਹੌਲੀ, ਉਹਦੇ ਅੱਖਾਂ ਨੂੰ ਨਹੀਂ, ਉਹਦੇ ਪਿੱਛੇ ਦੀ ਉਹਦੇ ਪੈਰਾਂ ਦੀ ਆਵਾਜ਼ ਸੁਣਦੀ ਨਹੀਂ, ਉਹ ਤਾਂ ਨੇੜੇ ਹੈ। ਦੂਰ ਦੀ ਆਵਾਜ਼ ਸੁਣਦੀ ਹੈ, ਨੇੜੇ ਜਦ ਦੂਰ ਦੀ ਆਵਾਜ਼ ਸੁਣਨ ਲੱਗੀ ਹੈ, ਨੇੜੇ ਦੀ ਸੁਣਦੀ ਉਹ ਨਹੀਂ ਹੁੰਦੀ। ਕਬੀਰ ਨੂੰ ਨਾਦ ਸੁਣਦਾ, ਜਿਹੜਾ ਦੁਨੀਆ ਨੂੰ ਨਹੀਂ ਸੁਣਦਾ ਉਹਨੂੰ ਉਹ ਸੁਣਦਾ, ਜਿਹਨੂੰ ਜਿਹਨੂੰ ਖੱਡੀ ਦਾ ਖੜਕਾ ਸੁਣਦਾ ਉਹਨੂੰ ਉਹ ਨਹੀਂ ਸੁਣਦਾ। ਉਹ ਆਵਾਜ਼ ਕਬੀਰ ਦੇ ਅੰਦਰੋਂ ਆ ਰਹੀ ਹੈ। ਜਿਹੜਾ ਅੰਦਰ ਧਿਆਨ ਹੈ, ਅੰਦਰ ਧਿਆਨ, ਉਹਨੂੰ ਬਾਹਰਲੀ ਆਵਾਜ਼ ਦਾ ਮਤਲਬ ਕੀ ਰਹਿ ਗਿਆ? ਜਿਹਦਾ ਧਿਆਨ ਅੰਦਰ ਹੈ ਉਹਨੂੰ ਬਾਹਰਲੀ ਆਵਾਜ਼ ਨਹੀਂ ਸੁਣਦੀ ਹੁੰਦੀ, ਜਿਹਦਾ ਧਿਆਨ ਬਾਹਰ ਹੈ ਉਹਨੂੰ ਅੰਦਰਲੀ ਆਵਾਜ਼ ਨਹੀਂ ਸੁਣਦੀ ਹੁੰਦੀ। ਬਸ ਇੱਥੇ ਹੀ ਗੱਲ ਹੈ। ਤੁਰ ਕੀ ਬਾਣੀ ਉਹਨੂੰ ਸੁਣਦੀ ਹੈ ਜਿਹੜਾ ਅੰਤਰ ਧਿਆਨ ਹੋ ਕੇ ਰਹੇ। ਅੰਤਰ ਧਿਆਨ 'ਚ ਸੁਣਦੀ ਹੈ, ਉਹ ਅੰਤਰ ਧਿਆਨ ਹੋ ਕੇ ਨਾਲ ਸੁਣਦਾ ਫਿਰ ਉਹ ਮਿਰਗ ਅੰਦਰੋਂ ਸਿੱਧਾ ਉਹਦੇ ਨਾਲ ਜੁੜਿਆ ਹੈ, ਦੂਰ ਨੇੜੇ ਜੁੜਿਆ ਹੀ ਨਹੀਂ ਹੋਇਆ ਉਹ ਆਪਣੇ ਏਰੀਏ 'ਚ। ਹਾਂਜੀ,
ਤੇਰਾ ਨਾਮ ਤੈਸੇ ਮੇਰੇ ਮਨ ਰਾਮਈਆ।
ਤੈਸੇ ਇਵੇਂ ਮੈਨੂੰ ਰਾਮ ਦੀ ਆਵਾਜ਼ ਸੁਣਦੀ ਹੈ, ਸਭੇ ਘਟ ਰਾਮ ਬੋਲਦਾ। ਜਿਹੜਾ ਰਾਮ ਕਬੀਰ ਨੇ ਕਿਹਾ ਨਾ ਸਾਰੇ ਘਟ ਰਾਮ ਬੋਲਦਾ, ਗੱਲ ਕਬੀਰ ਤੇ ਹੀ ਕਰ ਰਿਹਾ ਉਹ। ਉਹ ਕਹਿੰਦਾ ਸਾਰੇ ਘਟਾਂ 'ਚ ਰਾਮ ਬੋਲਦਾ। ਕਬੀਰ ਕਹਿੰਦਾ ਐ ਮੈਨੂੰ ਰਾਮ ਸੁਣਦਾ ਜਿਵੇਂ ਉਹ ਬਾਰਾਂ ਸਿੰਘਾਂ ਨੂੰ ਨਾਲ ਸੁਣਦਾ, ਮੈਂ ਉਹ ਸੁਣਦਾ, ਦੁਨੀਆ ਦੀ ਆਵਾਜ਼ ਮੈਨੂੰ ਸੁਣਦੀ ਹੋਈ ਨਹੀਂ। ਐ ਸੁਣੀ ਦੀ ਹੈ ਰਾਮ ਦੀ ਆਵਾਜ਼। ਔਰ ਇਹ ਤਾਂ ਕਿਹਾ ਸੀ ਸਭੇ ਘਟ ਰਾਮ ਬੋਲੇ, ਕਿਵੇਂ ਸੁਣੀ ਹੈ ਆਵਾਜ਼ ਮੈਨੂੰ, ਕਿਵੇਂ ਸੁਣਨੀ ਚਾਹੀਦੀ ਸੀ ਤੁਹਾਨੂੰ, ਉਹ ਦੱਸ ਰਿਹਾ ਨਾਮਦੇਵ।
ਸਾਰਿਆਂ ਦੇ ਅੰਦਰ ਬੋਲਦਾ ਨਹੀਂ ਰਾਮ, ਤੇ ਮੈਨੂੰ ਕਿਵੇਂ ਸੁਣਿਆ, ਕਿਵੇਂ ਸੁਣ? ਜਿਵੇਂ ਉਹ ਮਿਰਗ ਨੂੰ ਉਹ ਸੁਣਦਾ, ਹੋਰ ਆਵਾਜ਼ ਨਹੀਂ ਸੁਣਦੀ, ਐ ਮੈਨੂੰ ਸੁਣਦਾ। ਤੈਸੇ ਮੇਰੇ ਮਨ, ਉਹ ਮਨ ਦੇ ਤਾਂ ਵਿੱਚ ਹੈ ਰਾਮ, ਅੰਦਰਲੀ ਆਵਾਜ਼ ਸੁਣਦਾ ਨਹੀਂ, ਦੁਨੀਆ ਬਾਹਰਲੀ ਆਵਾਜ਼ ਸੁਣਦਾ। ਕੰਨ ਕਿੱਡੀ ਦੂਰ ਹੈ, ਉੱਥੇ ਤਾਂ ਜੁੜਿਆ ਹੋਇਆ। ਬਾਹਰ ਜਿਹੜੇ ਬਾਹਰਲੀ ਆਵਾਜ਼ ਸੁਣਦੇ ਨੇ, ਜਿਵੇਂ ਮਿਰਗ ਬਾਹਰਲੀ ਆਵਾਜ਼ ਦੂਰ ਦੀ ਸੁਣਦਾ, ਨੇੜੇ ਦੀ ਨਹੀਂ ਸੁਣਦੀ ਮਿਰਗ ਨੂੰ, ਜਿਹੜਾ ਨੇੜੇ ਆ ਉਹਦੇ। ਐਵੇਂ ਸਾਨੂੰ ਬਾਹਰਲੀ ਆਵਾਜ਼ ਸੁਣਦੀ ਹੈ, ਨੇੜੇ ਦੀ ਨਹੀਂ ਸੁਣਦੀ। ਜਿਹੜੀ ਆਵਾਜ਼ ਨਾਲ ਜੁੜ ਜਵੇ ਉਹੀ ਸੁਣੂਗੀ, ਦੂਜੀ ਤਾਂ ਸੁਣਨੀ ਹੋਣੀ। ਤੈਸੇ ਮੇਰੇ ਮਨ ਰਾਮਈਆ,
ਤੇਰਾ ਨਾਮ ਰੂਹ।
ਕਿਉਂਕਿ ਮਿਰਗ ਉਸ ਆਵਾਜ਼ ਨੂੰ ਸੁਣਨੀ ਚਾਹੁੰਦਾ, ਛੱਡ ਨਹੀਂ ਰਿਹਾ ਉਹਨੂੰ। ਜਿੰਨਾ ਚਿਰ ਅਸੀਂ ਬਾਹਰਲੀ ਆਵਾਜ਼ ਨੂੰ ਸੁਣਨੀ ਚਾਹੁੰਦੇ ਹਾਂ ਦੁਨੀਆ ਦੀ ਨੂੰ, ਓਨਾ ਚਿਰ ਅੰਦਰਲੀ ਆਵਾਜ਼ ਨਹੀਂ ਸੁਣ ਸਕਦੀ। ਜਿੱਦਣ ਬਾਹਰਲੀ ਆਵਾਜ਼ ਜਿਹੜੀ ਹੈ ਗੁਰਮਤਿ ਤੋਂ ਬਿਨਾਂ ਦੀ ਆਵਾਜ਼ ਹੈ ਜਿਹੜੀ, ਉਹ ਅਸੀਂ ਸੁਣਨੀ ਬੰਦ ਕਰ ਦਿੱਤੀ, ਉਦੋਂ ਅੰਦਰਲੀ ਆਵਾਜ਼ ਸੁਣੂ। ਹੇ ਸਰਵਣੋ ਮੇਰਿਓ, ਸਾਚੇ ਸੁਣਨ ਨੂੰ ਪਠਾਏ। ਉਹ ਸੁਣ ਰਾਮ ਦੀ ਆਵਾਜ਼, ਜਿਹੜਾ ਰਾਮ ਹੈ ਨਾ ਘੱਟ ਹੀ ਬੋਲਦਾ, ਉਹਦੀ ਆਵਾਜ਼ ਸੁਣਨ ਨੂੰ ਤੁਹਾਨੂੰ ਲਾਇਆ, ਪੈਦਾ ਕੀਤਾ। ਸਾਚੇ ਸੁਣਨੇ ਨੂੰ ਪਠਾਏ। ਸਰਵਣਾ ਕੰਨਾਂ ਦੀ ਨਹੀਂ ਗੱਲ ਹੈਗੀ, ਸਰਵਣ ਅੰਦਰਲੀ ਸੁਣਨ ਸ਼ਕਤੀ ਦੀ ਗੱਲ ਹੈ। ਸਰਵਣ ਕੰਨ ਨਹੀਂ ਹੁੰਦੇ, ਸਰਵਣ ਸੁਣਨ ਸ਼ਕਤੀ ਹੈ। ਕੰਨ ਨਹੀਂ ਸੁਣਦੇ, ਕੰਨ ਖੁੱਲ੍ਹੇ ਹੀ ਨੇ ਫਿਰ ਮਿਰਗ ਦੇ, ਨੇੜੇ ਦੀ ਆਵਾਜ਼ ਕਿਉਂ ਨਹੀਂ ਸੁਣਦੇ? ਕੰਨ ਤਾਂ ਮਿਰਗ ਦੇ ਖੁੱਲ੍ਹੇ ਹੀ ਨੇ। ਜੇ ਕੰਨ ਸੁਣਦੇ ਹੋਣ, ਨੇੜੇ ਦੀ ਆਵਾਜ਼ ਸੁਣ ਲੈਣ। ਸੁਣਨ ਵਾਲਾ ਕੋਈ ਹੋਰ ਹੈ, ਅੱਖਾਂ ਨਹੀਂ ਦੇਖਦੀਆਂ, ਦੇਖਣ ਵਾਲਾ ਕੋਈ ਹੋਰ। ਜਦ ਅੱਖਾਂ ਨਹੀਂ ਦੇਖਦਾ ਹੀ ਨਹੀਂ, ਕੋਲ ਦੀ ਲੰਘ ਜਾਂਦਾ, ਦੁਕਾਨ ਪਿੱਛੇ ਰਹਿ ਜਾਂਦੀ, ਆਪ ਗਾਹਾਂ ਚਲੇ ਜਾਂਦਾ। ਫਿਰ ਜਾ ਕੇ ਕਹਿੰਦਾ ਮੈਂ ਤਾਂ ਗੌਰ ਨਹੀਂ ਕੀਤੀ, ਦੁਕਾਨ ਤਾਂ ਪਿੱਛੇ ਰਹਿ ਗਈ। ਉਹ ਧਿਆਨ ਕਿਤੇ ਹੋਰ ਸੀ, ਦੁਕਾਨ ਤਾਂ ਦੇਖਦਾ ਹੀ ਨਹੀਂ ਸੀ ਉਹ। ਤੈਸੇ ਮੇਰੇ ਮਨ ਰਾਮਈਆ, ਇੱਦਾਂ ਮੇਰਾ ਜਿਹੜਾ ਮਨ ਹੈ ਆਪਣੇ ਅੰਦਰਲੀ ਆਵਾਜ਼ ਸੁਣ ਰਿਹਾ, ਉਹ ਬਾਹਰਲੀ ਕੰਨਾਂ ਕੰਨਾਂ ਨਾਲ ਤਾਂ ਬਾਹਰਲੀ ਆਵਾਜ਼ ਸੁਣਦੀ ਹੈ ਨਾ, ਕੰਨਾਂ ਨਾਲ ਬਾਹਰਲੀ ਆਵਾਜ਼ ਸੁਣਦੀ ਹੈ। ਬਾਹਰ ਸਾਨੂੰ ਬਹੁਤ ਕੁਝ ਸੁਣੂਗਾ ਉੱਚੀ ਆਵਾਜ਼, ਆ ਸਾਡੇ ਅੰਦਰ ਘੜੀ ਦੀ ਟਿਕ ਟਿਕ ਨਹੀਂ ਸੁਣਦੀ। ਪਰ ਜਦ ਬਾਹਰ ਆਵਾਜ਼ ਨਾ ਹੋਵੇ, ਸ਼ਾਂਤ ਹੋਵੇ ਬਾਹਰ ਬਿਲਕੁਲ, ਫਿਰ ਇਹ ਟਿਕ ਟਿਕ ਵੀ ਰਾਤ ਨੂੰ ਸੁਣਨ ਲੱਗ ਜਾਂਦੀ ਹੈ।
ਜਦ ਇਹ ਸੁਣਨ ਲੱਗ ਜਾਂਦੀ ਹੈ, ਫਿਰ ਇਹ ਸੁਣਨ ਤੇ ਹਟਦੀ ਵੀ ਹੈ ਨਹੀਂ, ਫਿਰ ਡਿਸਟਰਬ ਵੀ ਕਰਨ ਲੱਗ ਜਾਂਦੀ ਹੈ ਜੇ ਸੁਣਨ ਲੱਗ ਜਾਂਦੀ ਹੈ। ਇਹੀ ਧਿਆਨ ਦੀ ਗੱਲ ਹੈ। ਧਿਆਨ ਜਦ ਕੇਂਦਰਿਤ ਹੋ ਜਾਂਦਾ, ਬਰੀਕ ਤੇ ਬਰੀਕ ਆਵਾਜ਼ ਵੀ ਸੁਣ ਲੈਂਦਾ। ਜਦ ਧਿਆਨ ਕੇਂਦਰਿਤ ਹੁੰਦਾ, ਟਿਕ ਜਾਂਦਾ, ਫਿਰ ਬਰੀਕ ਆਵਾਜ਼ ਸੁਣਾਈ ਦਿੰਦੀ ਹੈ। ਜਿੰਨਾ ਚਿਰ ਧਿਆਨ ਖਿੰਡਿਆ ਹੋਇਆ ਬਾਹਰ, ਓਨਾ ਚਿਰ ਬਰੀਕ ਅੰਦਰਲੀ ਆਵਾਜ਼ ਸੁਣਦੀ ਉਹ ਨਹੀਂ ਹੁੰਦੀ। ਅੰਦਰਲੀ ਆਵਾਜ਼ ਕਿਵੇਂ ਸੁਣਨੀ ਹੈ, ਉਹ ਤੇ ਕੇਂਦਰਿਤ ਇਹ ਸ਼ਬਦ ਹੈ। ਇਹ ਸ਼ਬਦ ਉਹ ਤੇ ਕੇਂਦਰਿਤ ਹੈ ਸਾਰਾ।
ਤੇਰਾ ਨਾਮ ਰੂੜੋ ਰੂਪ ਰੂੜੋ ਅਤਿ ਰੰਗ ਰੂੜੋ ਮੇਰੋ ਰਾਮਈਆ।
ਤੇਰਾ ਨਾਮ ਹੈ, ਤੇਰਾ ਜਿਹੜਾ ਹੁਕਮ ਹੈ, ਰਾਮ ਦੀ ਜਿਹੜੀ ਆਵਾਜ਼ ਹੈ ਘਟ ਵਿੱਚ, ਉਹ ਬਹੁਤ ਸੁੰਦਰ ਹੈ। ਕਿਉਂ ਸੁਣਦੀ ਹੈ?
ਤੇਰਾ ਨਾਮ ਰੂੜੋ।
ਹੇ ਰਾਮ, ਜਿਹੜੀ ਤੇਰੀ ਆਵਾਜ਼ ਹੈ, ਰਾਮ ਦੀ ਆਵਾਜ਼ ਹੀ ਰਾਮ ਦਾ ਨਾਮ ਹੈ। ਰਾਮ ਦੀ ਆਵਾਜ਼ ਤਾਕਤ ਹੈ, ਰਾਮ 'ਚ ਕੋਈ ਤਾਕਤ ਨਹੀਂ ਹੈ। ਰਾਮ 'ਚ ਨਹੀਂ ਕੋਈ ਤਾਕਤ, ਰਾਮ ਦੀ ਆਵਾਜ਼ 'ਚ ਤਾਕਤ ਹੈ। ਕਿਉਂ? ਜੋ ਰਾਮ ਬੋਲਦਾ ਉਹੀ ਹੋਈ ਜਾਂਦਾ ਸੰਸਾਰ 'ਚ। ਜੋ ਬੋਲਦਾ ਰਾਮ ਉਹੀ ਤਾਂ ਹੋ ਰਿਹਾ। ਤੇ ਜੇ ਬੋਲਣਾ ਬੰਦ ਕਰ ਦੇ, ਜਿਹੜਾ ਸਭ ਕੁਝ ਵੀ ਹੋ ਨਹੀਂ ਸਕਦਾ ਫਿਰ। ਜਿਵੇਂ ਇੱਕ ਆਦਮੀ ਹੈ, ਇੱਕ ਸ਼ੇਰ ਹੈ, ਉਹ ਸ਼ੇਰ ਨੂੰ ਕੋਈ ਆਵਾਜ਼ ਦਿੰਦਾ, ਸ਼ੇਰ ਉਹ 'ਤੇ ਕੰਮ ਕਰਦਾ ਆਵਾਜ਼ 'ਤੇ। ਇਹ ਰਿੱਛ ਹੈ, ਇਹ ਬਾਂਦਰ ਹੈ, ਪਰ ਜੇ ਚੁੱਪ ਕਰ ਜਾਵੇ ਫਿਰ ਬਾਂਦਰ ਨੱਚੂਗਾ, ਫਿਰ ਆਵਾਜ਼ ਤਾਕਤ ਹੋਈ, ਆਦਮੀ ਤਾਂ ਨਾ ਹੋਈ। ਕਰਾਮਾਤ ਆਵਾਜ਼ ਦੀ ਹੈ। ਫਿਰ ਸਰਕਸ ਦੇ ਵਿੱਚੋਂ ਆਵਾਜ਼ ਆਉਂਦੀ ਹੈ, ਉਹ ਕਲਾ ਕਰਦੇ ਨੇ, ਕਲਾਕਾਰ ਕਲਾ ਦਿਖਾਉਂਦੇ ਨੇ। ਜੇ ਆਵਾਜ਼ ਬੰਦ ਹੋ ਜਾਏ ਫਿਰ ਡਰਮ ਵੀ ਉੱਥੇ ਨੇ, ਸਭ ਕੁਝ ਉੱਥੇ ਹੈ, ਆਦਮੀ ਵੀ ਉੱਥੇ ਨੇ, ਫਿਰ ਕਰਨਗੇ ਕੰਮ। ਗੱਲ ਕਰਾਮਾਤ ਆਵਾਜ਼ ਵਿੱਚ ਹੈ, ਸਾਰੀ ਕਰਾਮਾਤ ਆਵਾਜ਼ 'ਚ ਹੁੰਦੀ ਹੈ। ਹਾਕਮ ਹੈ, ਹੁਕਮ ਨਹੀਂ ਕਰਦਾ ਕੋਈ, ਕਰਾਮਾਤ ਨਹੀਂ ਵਾਪਰਦੀ। ਜਦੋਂ ਹੁਕਮ ਕਰ ਦਿੰਦਾ ਵੀ ਇੰਨੇ ਸਾਲੀ ਕਹਿ ਦਿਆ ਫਾਂਸੀ ਆ ਫਰੀ, ਬਸ ਫਿਰ ਐਪਲੀਕੇਬਲ ਹੋਣ ਦੀ ਗੱਲ ਹੈ। ਸ਼ਕਤੀ ਹਮੇਸ਼ਾ ਆਵਾਜ਼ 'ਚ ਹੁੰਦੀ ਹੈ, ਹੁਕਮ ਦੇ ਵਿੱਚ ਸ਼ਕਤੀ ਹੈ। ਸੰਸਾਰ ਵੀ ਹੁਕਮ ਦੇ ਵਿੱਚ ਸ਼ਕਤੀ ਸ਼ਕਤੀ ਹੈ। ਜਿੰਨਾ ਚਿਰ ਕੋਈ ਹਾਕਮ ਫੈਸਲਾ ਨਹੀਂ ਦੇ ਦਿੰਦਾ, ਓਨਾ ਚਿਰ ਉਹਦੀ ਸ਼ਕਤੀ ਪ੍ਰਗਟੇ ਨਹੀਂ ਹੈ। ਫੈਸਲੇ ਵਿੱਚ ਉਹਦੀ ਸ਼ਕਤੀ ਪ੍ਰਗਟ ਹੋ ਗਈ।
ਹੁਕਮੇ ਅੰਦਰ ਸਭ ਕੁ ਕਿਹਾ, ਹਾਕਮ ਅੰਦਰ ਸਭ ਕੁ ਨਹੀਂ ਕਿਹਾ।
ਹਾਂ, ਹਾਕਮ ਦੇ ਅੰਦਰ ਸਭ ਕੋ ਨਹੀਂ ਹੈ, ਹੁਕਮ ਦੇ ਅੰਦਰ ਸਭ ਕੋ ਹੈ। ਹੁਕਮ ਸ਼ਕਤੀ ਹੈ। ਹਾਕ ਹਾਕਮ ਨੂੰ ਐਵੇਂ ਸਾਰੇ ਮੰਨਦੇ ਨੇ ਰਾਮ ਸੇ ਰਾਮ ਕਾ ਨਾਮ ਸ਼ਕਤੀਸ਼ਾਲੀ ਹੈ, ਪਰ ਦਿਖਾਉਂਦੇ ਨਹੀਂ, ਸਮਝਾਉਂਦੇ ਨਹੀਂ ਗੱਲ ਕੀ ਹੈ। ਸਮਝ ਉਹਨਾਂ ਨੂੰ ਵੀ ਹੈ ਨਹੀਂ, ਕਹੀ ਜਾਂਦੇ ਨੇ ਸੁਣੀ ਸੁਣਾਈ, ਸੁਣੀ ਸੁਣਾਈ ਗੱਲ ਕਹੀ ਜਾਂਦੇ ਨੇ, ਸਮਝ ਹੈ ਨਹੀਂ। ਖੁਲਾਸਾ ਉਹ ਕਰੂਗਾ ਜਿਹਨੂੰ ਸਮਝ ਲੱਗੀ ਕਿਵੇਂ ਸ਼ਕਤੀਸ਼ਾਲੀ ਹੈ। ਹਾਂਜੀ,
ਤੇਰਾ ਨਾਮ ਰੂੜੋ ਰੂਪ ਰੂੜੋ ਅਤੀ ਰੰਗ ਰੂੜੋ ਮੇਰੋ ਰਾਮਈਆ।
ਤੇਰਾ
ਰੂਪ ਰੂੜੋ
ਰੂਪ ਰੂੜੋ, ਜਿਹੜਾ ਤੇਰਾ ਰੂਪ ਹੈ, ਤੇਰਾ ਹੁਕ ਉਹਦਾ ਹੁਕਮ ਹੀ ਉਹਦਾ ਰੂਪ ਹੈ। ਬੋਲਿਆ ਜਦ ਉਹਦਾ ਰੂਪ ਅੱਗੇ ਆ ਗਿਆ ਵੀ ਇਹ ਗੁੱਸੇ 'ਚ ਬੋਲਦਾ, ਇਹ ਹਮਦਰਦੀ 'ਚ ਬੋਲਦਾ, ਬੋਲੇ ਤੇ ਹੀ ਪਤਾ ਲੱਗੂਗਾ। ਕੁਝ ਦਇਆ ਕਰਨ ਨੂੰ ਬੋਲਦਾ ਜਾਂ ਕੁਝ ਸਜ਼ਾ ਦੇਣ ਨੂੰ ਬੋਲਦਾ, ਬੋਲੇ ਤੇ ਪਤਾ ਲੱਗੂਗਾ। ਜਿੰਨਾ ਚਿਰ ਬੋਲਿਆ ਹੀ ਨਹੀਂ, ਤੁਸੀਂ ਅਰਦਾਸ ਕੀਤੀ, ਉਹ ਜਵਾਬ ਹੀ ਨਹੀਂ ਆਇਆ, ਓਨਾ ਚਿਰ ਕੋਈ ਨਹੀਂ ਪਤਾ ਕੀ ਹੈ। ਉਹ ਤਾਂ ਗੱਲ ਤਾਂ ਉਹਦੇ ਮਨ ਦੇ ਵਿੱਚ ਹੀ ਹੈ ਉਦੋਂ ਤੱਕ ਤਾਂ। ਸ਼ਕਤੀ ਉਹਦੇ ਮਨ ਦੇ ਵਿੱਚ ਹੀ ਅੰਦਰ ਹੀ ਹੈ। ਸ਼ਕਤੀ ਜਦ ਪ੍ਰਗਟ ਹੋਊਗੀ ਬੋਲੇ ਤੇ ਪ੍ਰਗਟ ਹੋਊ, ਬੋਲੇ ਬਿਨਾਂ ਸ਼ਕਤੀ ਨਹੀਂ ਪ੍ਰਗਟ ਹੁੰਦੀ। ਇੰਜਣ ਵੀ ਜਾਂ ਸ਼ਕਤੀ ਬੋਲਦਾ ਤਾਂ ਬੋਲਦਾ ਇੰਜਣ, ਤਾਂ ਸ਼ਕਤੀ ਪ੍ਰਗਟ ਹੁੰਦੀ ਹੈ। ਜਾਂ ਇੰਜਣ ਚੱਲੂਗਾ, ਬੋਲੂਗਾ ਤਾਂ ਹੀ ਕੁਝ ਕਰੂਗਾ। ਖੜਾ ਇੰਜਣ ਕੀ ਕਰੂਗਾ? ਬੋਲੂਗਾ, ਜਿੰਨਾ ਜ਼ਿਆਦਾ ਰੌਲਾ ਪਊ ਉਨੀ ਜ਼ਿਆਦਾ ਤਾਕਤ ਹੈ ਇੰਜਣ ਦੀ। ਆਵਾਜ਼ 'ਚ ਸ਼ਕਤੀ ਹੈ। ਹਾਂਜੀ,
ਅਤੀ ਰੰਗ ਰੂੜੋ ਮੇਰੋ ਰਾਮਈਆ।
ਅਤੀ ਰੰਗ ਰੂੜੋ, ਜਿਹੜਾ ਤੇਰਾ ਰੰਗ ਹੈ ਉਹ ਅਤੀ ਰੂੜੋ ਹੈ, ਅਤੀ ਸੁੰਦਰ ਹੈ ਰੰਗ। ਰੰਗ ਉਹਨੂੰ ਦੀਂਦਾ, ਰੂਪ ਦੀਂਦਾ, ਜਿਹਨੂੰ ਦੀਂਦਾ ਰੰਗ ਰੂਪ ਉਹੀ ਕਹਿ ਰਿਹਾ, ਉਹ ਦੇਖ ਕੇ ਬੋਲ ਰਿਹਾ। ਨਾਦ ਦਾ ਆਨੰਦ ਜਿਹੜਾ ਆ ਰਿਹਾ ਉਹਨੂੰ ਮਿਰਗ ਨੂੰ, ਉਹ ਤਾਂ ਫਿਰ ਉਹ ਜਾਣਦਾ ਨਾ ਜਿਹੜਾ ਜੁੜਿਆ ਹੋਇਆ। ਉਹਦਾ ਰੂਪ ਕੈਸਾ ਹੈ, ਰੰਗ ਕੈਸਾ ਹੈ, ਉਹਨੂੰ ਕੈਸਾ ਲੱਗਦਾ ਹੈ ਉਹਦੇ ਮਨ ਨੂੰ, ਉਹ ਤਾਂ ਉਹ ਜਾਣੇ ਨਾ ਜਿਹੜਾ ਜੁੜਿਆ ਹੋਇਆ। ਜਿਹੜਾ ਜੁੜਿਆ ਹੋਇਆ ਨਾ ਦੱਸਤੀ, ਤੇਰਾ ਰੂਪ ਰੂੜੋ, ਰੰਗ ਰੂੜੋ,
ਅਤੀ ਰੰਗ ਰੂੜੋ ਮੇਰੋ ਰਾਮਈਆ।
ਅਤੀ ਰੰਗ ਰੂੜੋ, ਰੰਗ ਬਹੁਤ ਹੀ ਰੂੜੋ। ਦੁਨੀਆ 'ਚ ਕੋਈ ਐਸਾ ਰੰਗ ਨਹੀਂ, ਦੁਨੀਆ ਦੇ ਰੰਗ ਬਹੁਤ ਸੁੰਦਰ ਨੇ।
ਮਨ ਨੂੰ ਖਿੱਚ ਪਾਉਣੇ ਵਾਲੇ ਨੇ ਰੰਗ, ਪਰ ਐਸਾ ਰੰਗ ਦੁਨੀਆ 'ਚ ਕੋਈ ਨਹੀਂ ਜਿਹੜਾ ਉਹਦਾ, ਜੇ ਉਹਦੇ ਰੰਗ ਜੇ ਉਹਦਾ ਰੰਗ ਖਿੱਚ ਪਾ ਲਵੇ, ਦੁਨੀਆ ਦਾ ਕੋਈ ਵੀ ਰੰਗ ਨਹੀਂ ਖਿੱਚ ਪਾ ਸਕਦਾ। ਸ਼ਕਤੀਸ਼ਾਲੀ ਖਿੱਚ ਹੈ ਉਹਦੇ ਰੰਗ 'ਚ। ਜਿੱਦਣ ਨਾਮ ਨੇ ਖਿੱਚ ਪਾ ਲਈ, ਦੁਨੀਆ ਦੀ ਕੋਈ ਤਾਕਤ ਖਿੱਚੇ ਨਹੀਂ ਸਕਦੀ, ਉੱਥੋਂ ਤੋੜੇ ਨਹੀਂ ਸਕਦੀ, ਫਿਰ ਫਿਰ ਨਹੀਂ ਤੋੜ ਸਕਦੀ। ਤੇ ਫਿਰ ਤਾਂ ਖਿੱਚ ਤਾਂ ਉਹਦੀ ਜ਼ਿਆਦਾ ਹੋਈ ਨਾ। ਭਗਤਾਂ ਨੂੰ ਕੋਈ ਦੁਨੀਆ ਦੀ ਤਾਕਤ ਤੋੜ ਨਹੀਂ ਸਕਦੀ, ਖਿੱਚ ਕੋਈ ਨਹੀਂ ਤੋੜ ਸਕਦੀ। ਮੋਹ ਦੀ ਖਿੱਚ ਬਹੁਤ ਤਕੜੀ ਹੁੰਦੀ ਹੈ, ਨਹੀਂ ਤੋੜ ਸਕਦੀ। ਲੋਭ ਦੀ ਖਿੱਚ ਬਹੁਤ ਤਕੜੀ ਹੁੰਦੀ ਹੈ, ਨਹੀਂ ਤੋੜ ਸਕਦੀ। ਹੰਕਾਰ ਦੀ ਜਿਹੜੀ ਰਿਪੈਲਸ਼ਨ ਹੈ, ਹੰਕਾਰ ਦੀ ਖਿੱਚ ਨਹੀਂ ਹੁੰਦੀ, ਹੰਕਾਰ ਦੀ ਰਿਪੈਲਸ਼ਨ ਹੁੰਦੀ ਹੈ। ਰਿਪੈਲਸ਼ਨ ਕਹਿੰਦਾ ਨੇੜੇ ਨਹੀਂ ਜਾਣਾ। ਕਈ ਚੀਜ਼ਾਂ ਨੇੜੇ ਨਹੀਂ ਆਉਂਦੀਆਂ, ਜਿਵੇਂ ਜਿਹੜੇ ਪੋਲ ਹੁੰਦੇ ਨੇ ਨਾ ਮੈਗਨੇਟ ਦੇ, ਇੱਕੋ ਜਿਹੇ ਪੋਲ ਇੱਕ ਦੂਏ ਨੂੰ ਬਾਹਰ ਨੂੰ ਧੱਕਦੇ ਨੇ। ਕੋਈ ਸ਼ਕਤੀਆਂ ਇਹੋ ਜਿਹੀਆਂ ਨੇੜੇ ਨਹੀਂ ਆਉਂਦੀਆਂ, ਬਾਹਰ ਨੂੰ ਧੱਕਦੀਆਂ ਨੇ ਇੱਕ ਦੂਏ ਨੂੰ, ਉਹ ਵੀ ਸ਼ਕਤੀਆਂ ਨੇ। ਹੰਕਾਰ ਦੀ ਸ਼ਕਤੀ ਇਹੋ ਜਿਹੀ ਹੈ, ਉਹਨੂੰ ਪਰੇ ਧੱਕਦਾ ਆਪਣੇ ਨਾਮ ਨੂੰ। ਨਾਮ ਹੰਕਾਰ ਨੂੰ ਪਰੇ ਧੱਕਦਾ। ਜਿਵੇਂ ਭਲਵਾਨ ਨੇ ਦੋ, ਇਹ ਤਾਂ ਜਦ ਦੋ ਜਾਣੇ ਘੁਲਦੇ ਨੇ, ਉਹ ਤਾਂ ਉਹਨੂੰ ਅਖਾੜੇ ਚੋਂ ਬਾਹਰ ਕੱਢੂ, ਉਹਨੂੰ ਅਖਾੜੇ ਚੋਂ ਬਾਹਰ ਕੱਢੂਗਾ।
ਹਉਮੈ ਹਉਮੈ ਨਾਲ।
ਹਮਨ ਉਹ ਤਾਂ ਵਿਰੋਧ 'ਚ ਨੇ ਇੱਕ ਦੂਏ ਦੇ। ਇਹ ਤੇ ਖਿੱਚ ਨਹੀਂ ਹੈ, ਇੱਥੇ ਵਿਰੋਧ ਹੈ। ਜਿੱਥੇ ਵਿਰੋਧ ਹੁੰਦਾ ਉੱਥੇ ਰਿਪੈਲਸ਼ਨ ਹੁੰਦੀ ਹੈ, ਜਿੱਥੇ ਖਿੱਚ ਹੁੰਦੀ ਹੈ ਉੱਥੇ ਅਟਰੈਕਸ਼ਨ ਹੁੰਦੀ ਹੈ। ਇੱਕ ਦੂਏ ਦੇ ਨੇੜੇ ਜਾਣ ਦੀ ਕੋਸ਼ਿਸ਼ ਕਰਨਾ, ਇੱਕ ਦੂਏ ਤੇ ਦੂਰੀ ਬਣਾਉਣ ਦੀ ਕੋਸ਼ਿਸ਼ ਕਰਨਾ। ਜਿੱਥੇ ਦੂਰੀ ਹੈ ਉੱਥੇ ਹੰਕਾਰ ਔਰ ਨਾਮ ਔਰ ਹੰਕਾਰ ਹੈ, ਉੱਥੇ ਉੱਥੇ ਵਿਰੋਧ ਹੈ। ਸਾਰੇ ਇੱਕੋ ਜਿਹੇ ਗੁਣ ਨਹੀਂ ਹੈ। ਇਹ ਹੰਕਾਰ ਦਾ ਹੋਰ ਤਰ੍ਹਾਂ ਦਾ ਹਿਸਾਬ, ਇਹਨਾਂ ਦਾ ਉਹ ਤਾਂ ਖਿੱਚਦਾ ਉਰੇ ਨੂੰ ਆਇਆ। ਮਾਇਆ ਖਿੱਚਦੀ ਹੈ, ਉਹ ਜਿਹੜੀ ਨਾਮ ਦੀ ਖਿੱਚ ਹੈ, ਹੰਕਾਰ ਉਹਨੂੰ ਧੱਕਦਾ ਪਿੱਛੇ ਨੂੰ ਵੀ ਤੂੰ ਪਿੱਛੇ ਰਹਿ, ਮਾਇਆ ਨਾਲ ਜੁੜਿਆ ਰਹਿਣ ਦੇ, ਉਹਦੇ ਨਾਲ ਜੁੜਿਆ ਰਹਿਣ ਦੇ। ਉਹ ਤਾਂ ਜੇ ਮੋਹ ਨੂੰ ਖਤਰਾ ਤਾਂ ਹੰਕਾਰ ਮੂਹਰੇ ਹੁੰਦਾ, ਤੂੰ ਕੌਣਾ ਨੇੜੇ ਆਉਣ ਵਾਲਾ। ਮੋਹ ਨਾਲ ਜੁੜੇ ਹੋਏ ਨੂੰ ਤੋੜਨ ਵਾਲੇ ਨੂੰ ਹੰਕਾਰ ਮੂਹਰੇ ਤੇ ਪੈ ਜਾਂਦਾ। ਇਹ ਮੋਹ ਦੇ ਵਿੱਚ ਹੰਕਾਰ ਹੈ। ਚਾਰੇ ਨਦੀਆਂ ਅੱਗ ਦੀਆਂ ਸਾਬਤ ਨਹੀਂ ਹੋ ਸਕਦੀਆਂ। ਹੰਸ ਹੇਤ ਲੋਭ ਕੋਪ ਚਾਰੇ ਨਦੀਆਂ ਅੱਗ, ਇਹ ਅੱਗ ਮੋਹ ਦੇ ਵਿੱਚ ਵੀ ਹੈ।
ਜੇ ਕੋਈ ਆਪਣੇ ਬੰਦੇ ਦੇ ਨੁਕਸਾਨ ਪਹੁੰਚਾ ਦੇਵੇ, ਫਿਰ
ਹੰਕਾਰ ਹੰਕਾਰ ਆ ਮੂਹਰੇ।
ਕ੍ਰੋਧ ਪੈਦਾ ਹੁੰਦਾ। ਉਹ ਅੱਗ ਕਿੱਥੋਂ ਆਈ? ਉਹ ਮੋਹ ਚੋਂ ਆਈ, ਮੋਹ ਚੋਂ ਪੈਦਾ ਹੁੰਦੀ ਹੈ। ਤੇਰੇ ਲੋਭ ਨੂੰ ਕੋਈ ਸੱਟ ਮਾਰ ਦੇਵੇ, ਉਹ ਚੋਂ ਕੀ ਪੈਦਾ ਹੁੰਦਾ? ਗੁੱਸਾ। ਇਹ ਸਭ ਦੇ ਵਿੱਚ ਪੁੜੀ ਉਸੇ ਦੀ ਅੰਦਰ ਰੱਖੀ। ਅਗਨ ਸਾਗਰ ਹੈ ਨਾ ਸਾਰਾ ਹੀ, ਇਹ ਸਾਰਾ ਅਗਨ ਸਾਗਰ ਹੈ। ਮਾਇਆ ਅਗਨ ਸਭ ਇੱਕੋ ਜਿਹੀ, ਕਰਤੇ ਖੇਲ ਰਚਾਇਆ। ਇਹ ਮਾਇਆ ਦੀ ਜਿਹੜੀ ਫੌਜ ਹੈ, ਵਿੱਚ ਸਾਰਿਆਂ ਦੀ ਅੱਗ ਹੈ। ਉੱਪਰ ਉੱਪਰੋਂ ਲੱਗਦਾ ਜਿੰਨੇ ਇਹ, ਤਾਂ ਹੀ ਇਹ ਸੰਤ ਜਿੰਨੇ ਨੇ ਭਾਂਬੜਦਾਸ ਨੇ। ਜਿੰਨਾ ਚਿਰ ਮਾਇਆ ਦਾ ਪ੍ਰੇਮ ਹੈ, ਸਭ ਭਾਂਬੜਦਾਸ ਨੇ। ਸ਼ਾਂਤੀ ਕਿਸੇ ਨੂੰ ਵੀ ਨਹੀਂ। ਉਹ ਤਾਂ ਸ਼ਾਂਤੀ ਦਾ ਡਰਾਮਾ ਕਰਦੇ ਨੇ ਲੋਕਾਂ ਨੂੰ ਮਿੱਠਾ ਬੋਲ ਕੇ ਮੂੰਹ ਤੋਂ। ਇਹ ਮੂੰਹ ਦੇ ਹੀ ਮਿੱਠੇ ਨੇ। ਇਹ ਮੂੰਹ ਦਾ ਮਿੱਠਾ ਹੋਣਾ ਨਾ, ਜਿਹੜਾ ਮੂੰਹ ਦਾ ਮਿੱਠਾ ਮਿੱਠਾ ਬੋਲੋ, ਉਹ ਕਰੋ ਜਿਵੇਂ ਕਰਦੇ ਨੇ, ਇਹ ਤਾਂ ਅੰਦਰ ਕੌੜੇ ਨੇ। ਜਿਹੜੇ ਸੱਚ ਕੌੜਾ ਲੱਗਦਾ, ਕਿਉਂ ਵੀ ਸੱਚ ਕਾਹਤੇ ਕੌੜਾ ਲੱਗਦਾ? ਮੂੰਹ ਦੇ ਮਿੱਠਿਆਂ ਨੂੰ ਸੱਚ ਕੌੜਾ ਲੱਗਦਾ, ਮੂੰਹ ਦੇ ਕੌੜਿਆਂ ਨੂੰ ਸੱਚ ਮਿੱਠਾ ਲੱਗਦਾ। ਜਿਹੜੇ ਮੂੰਹ ਦੇ ਕੌੜੇ ਨੇ ਨਾ, ਉਹ ਸੱਚ ਬੋਲਣ ਵਾਲਾ ਆਦਮੀ ਮੂੰਹ ਦਾ ਕੌੜਾ ਹੁੰਦਾ। ਸੱਚ ਬੋਲਣ ਨੂੰ ਤਾਂ ਕਹਿੰਦੇ ਨੇ ਵੀ ਇਹ ਤਾਂ ਮੂੰਹ ਦਾ ਕੌੜਾ ਹੈ। ਪੰਡਤ ਮੁਖੋਂ ਮਿੱਠਾ ਹੈ, ਗੁਰਮੁਖ ਮੁਖੋਂ ਕੌੜਾ। ਗੁਰਮੁਖ ਮੁਖੋਂ ਕੌੜਾ, ਪੰਡਤ ਮੁਖੋਂ ਮਿੱਠਾ। ਜਿੰਨੇ ਮਿਸ਼ਨਰੀ ਨੇ ਇਹ ਜ਼ਿਆਦਾ ਕਹਿਣਗੇ ਮੂੰਹ ਦਾ ਤਾਂ ਮਿੱਠਾ ਬੋਲੋ, ਬੋਲੋ ਮਿੱਠਾ, ਕਿਉਂਕਿ ਕਪਟੀ ਨੇ ਸਾਰੇ ਇਹ। ਗੁਰਮਤਿ ਦਾ ਵਿਰੋਧ ਕਰਦੇ ਆਏ ਨੇ। ਗੁਰਮਤਿ ਬੜੀਆਂ ਕੌੜੀਆਂ ਗੱਲਾਂ ਕਰਦੀ ਰਿਹਾ ਗੁਰੂ ਘਰ 'ਚ, ਅੱਜ ਵੀ ਕੌੜੀਆਂ ਨੇ ਗੱਲਾਂ। ਗੁਰਮਤਿ ਦੀਆਂ ਗੱਲਾਂ ਸਾਡੀਆਂ ਬੜੀਆਂ ਕੌੜੀਆਂ ਨੇ। ਇਹ ਇਹੀ ਪ੍ਰਚਾਰ ਕਰਦੇ ਤੇ ਲਓ ਜੀ, ਇਹ ਗੱਲਾਂ ਨਾਲ ਤਾਂ ਫਿਰ ਲੜਾਈ ਵੱਧਦੀ ਹੈ ਜੀ, ਮੂੰਹ ਦਾ ਮਿੱਠਾ ਚਾਹੀਦਾ। ਆਮ ਪਬਲਿਕ ਚਾਹੁੰਦੀ ਆ ਵੀ ਹਾਂ ਬਈ ਮੂੰਹ ਦਾ ਮਿੱਠਾ ਹੀ ਚਾਹੀਦਾ। ਬੋਲ ਉਹ ਗੁਰਬਾਣੀ ਵੀ ਕਹਿੰਦੀ ਹੈ ਮਿੱਠ ਬੋਲੜਾ ਜੀ ਹਰ ਸੱਜਣ ਸੁਆਮੀ ਮੋਰਾ, ਪਰ ਉਹਨਾਂ ਨੂੰ ਮਿੱਠਾ ਲੱਗਦਾ ਨਾ। ਜਾਂ ਉਹ ਕਹਿੰਦਾ ਨਾ ਵੀ ਨਾਮ ਮਿੱਠਾ ਹੁੰਦਾ, ਨਾਮ ਤਾਂ ਕੌੜਾ ਹੁੰਦਾ। ਮਿੱਠਾ ਕਿੱਥੇ ਹੁੰਦਾ? ਅੰਮ੍ਰਿਤ ਕੌੜਾ ਵਿਖਿਆ ਮੀਠੀ, ਸਾਖਤ ਕੀ ਬਿਧ ਨਾਣੋ ਡੀਠੀ। ਸਾਖਤ ਨੂੰ ਅੰਮ੍ਰਿਤ ਕੌੜਾ ਲੱਗਦਾ, ਉਹ ਕਹਿੰਦਾ ਅੰਮ੍ਰਿਤ ਮਿੱਠਾ ਹੁੰਦਾ। ਅਸਲ 'ਚ ਕੌੜਾ ਹੀ ਲੱਗ, ਜੇ ਕੌੜਾ ਲੱਗਦਾ ਤਾਂ ਹੀ ਤਾਂ ਦਸ ਗ੍ਰੰਥ ਦੇ ਖਿਲਾਫ ਖੜੇ ਨੇ। ਸੱਚ ਹੈ ਉਹਦੇ 'ਚ, ਸੱਚ ਦੇ ਖਿਲਾਫ ਖੜੇ ਨੇ। ਗੁਰਦਾਸ ਦੀਆਂ ਵਾਰਾਂ 'ਚ ਨਿਰਾ ਝੂਠ ਹੈ, ਉਹਦੇ ਹੱਕ 'ਚ ਨੇ। ਉਹ ਝੂਠ ਦੇ ਹੱਕ 'ਚ ਨੇ, ਸੱਚ ਦੇ ਖਿਲਾਫ ਨੇ।
ਅਕਾਲ ਉਸਤਤ ਦੇ ਵਿੱਚ ਪਰਛੇ ਲਾਹੇ ਪਏ ਨੇ ਸਭ ਪਖੰਡਵਾਦ ਦੇ। ਉੱਥੋਂ ਹੀ ਘਬਰਾ ਜਾਂਦੇ ਨੇ ਅਕਾਲ ਉਸਤਤ ਦੇ ਵਿੱਚੋਂ ਹੀ। ਇਹ ਤਾਂ ਕੱਖ ਵੀ ਨਹੀਂ ਛੱਡਣਾ ਇਹਨੇ ਤਾਂ। ਉਹ ਨਾਗੇ ਫਿਰਦੇ ਜੇ ਪਾਈਏ ਜੋਗ, ਬਣ ਕਾ ਮਿਰਗ ਮੁਕਤ ਸਭ ਹੋਗ। ਕਹਿੰਦੇ ਜੇ ਨੰਗੇ ਫਿਰ ਕੇ ਮੁਕਤੀ ਜੋਗ ਪ੍ਰਾਪਤ ਹੋ ਜੂ, ਜੰਗਲ ਦੇ ਮਿਰਗ ਸਾਰੇ ਨੰਗੇ ਹੀ ਫਿਰਦੇ ਨੇ। ਇਹ ਮਿੱਠੀ ਗੱਲ ਹੈ ਮੂੰਹ ਦੀ, ਚੰਗੀ ਮਿੱਠੀ ਹੈ। ਉਹ ਜਿਨ੍ਹਾਂ ਦੇ ਸੰਤਾਂ ਦੇ ਪੈਰ ਪੂਜਦੇ ਨੇ ਉਹਨਾਂ ਨੂੰ ਤਾਂ ਮਿਰਗ ਕਹਿ ਦਿੱਤਾ ਜਾਂਦਾ। ਬੜੀਆਂ ਕੌੜੀਆਂ ਗੱਲਾਂ ਨੇ ਇਹ, ਤਾਂ ਖਿਲਾਫ ਨੇ ਉਹਨਾਂ ਤੇ। ਛਿੱਤਰ ਪਰੇਡ ਬਹੁਤ ਕੀਤੀ ਹੋਈ ਹੈ ਉੱਥੇ ਪਖੰਡਵਾਦ ਤੇ।